ਗੈਂਗਸਟਰ ਠੋਕਾਂਗੇ ਬਣਾ ਕੇ।
ਓਕੇ। ਬਿਲਕੁਲ, Harmeet Singh Sandhu ਨੇ ਕਿਹਾ ਕਿ ਗੈਂਗਸਟਰਵਾਦ ਨੂੰ ਠੋਕਿਆ ਜਿਹੜਾ ਜਾਵੇਗਾ ਔਰ ਗੈਂਗਸਟਰਵਾਦ ਨੂੰ ਖਤਮ ਜਿਹੜਾ ਕੀਤਾ ਜਾਵੇਗਾ। ਹਰਮੀਤ ਸਿੰਘ ਸੰਧੂ ਨੇ ਵੱਡਾ ਬਿਆਨ ਦਿੱਤਾ ਕਿ ਗੈਂਗਸਟਰਾਂ ਦੇ ਫੋਨ ਜਿਹੜੇ ਉਹ ਕਰਵਾਏ ਗਏ, ਗੁਰੂ ਘਰਾਂ ਦੇ ਵਿੱਚੋਂ ਰਾਸ਼ਨ ਜਿਹੜਾ ਉਹ ਤਕਸੀਮ ਕੀਤਾ ਗਿਆ ਔਰ ਗੁਰੂ ਘਰ ਦੇ ਵਿੱਚੋਂ ਹੀ ਪੈਸੇ ਜਿਹੜੇ ਉਹ ਵੀ ਵੰਡੇ ਗਏ। ਵੱਡੇ ਵੱਡਾ ਬਿਆਨ ਹਰਮੀਤ ਸਿੰਘ ਸੰਧੂ ਨੇ ਦਿੱਤਾ ਔਰ ਵੱਡੀ ਜਿੱਤ ਵੀ ਜਿਹੜੀ ਆ ਉਹ ਦਰਜ ਕੀਤੀ ਹੈ। ਹਰਮੀਤ ਸਿੰਘ ਸੰਧੂ ਨੇ ਤਕਰੀਬਨ ਬਾਰਾਂ ਹਜ਼ਾਰ ਦੀ ਲੀਡ ਦੇ ਨਾਲ ਇਹ ਜਿੱਤ ਜਿਹੜੀ ਹੈ ਉਹ ਦਰਜ ਕੀਤੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਸਵਾਗਤ ਜਿਹੜਾ ਉਹ ਹਰਮੀਤ ਸਿੰਘ ਸੰਧੂ ਦਾ ਕੀਤਾ ਜਾ ਰਿਹਾ। ਔਰ ਕੁੱਲ ਮਿਲਾ ਕੇ ਹਰਮੀਤ ਸਿੰਘ ਸੰਧੂ ਨੇ ਵੱਡਾ ਬਿਆਨ ਦਿੱਤਾ ਕਿ ਗੈਂਗਸਟਰਾਂ ਦੇ ਫੋਨ ਜਿਹੜੇ ਉਹ ਕਰਵਾਏ ਗਏ, ਗੁਰੂ ਘਰਾਂ ਦੇ ਵਿੱਚੋਂ ਰਾਸ਼ਨ ਜਿਹੜਾ ਉਹ ਤਕਸੀਮ ਕੀਤਾ ਗਿਆ ਔਰ ਗੁਰੂ ਘਰ ਦੇ ਵਿੱਚੋਂ ਹੀ ਪੈਸੇ ਜਿਹੜੇ ਉਹ ਵੀ ਵੰਡੇ ਗਏ। ਵੱਡੇ ਵੱਡਾ ਬਿਆਨ ਹਰਮੀਤ ਸਿੰਘ ਸੰਧੂ ਨੇ ਦਿੱਤਾ ਔਰ ਵੱਡੀ ਜਿੱਤ ਵੀ ਜਿਹੜੀ ਆ ਉਹ ਦਰਜ ਕੀਤੀ ਆ। ਤਸਵੀਰਾਂ ਫਿਲਹਾਲ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਵੱਡੀ ਗਿਣਤੀ ਦੇ ਵਿੱਚ ਸਮਰਥਕ ਜਿਹੜੇ ਨੇ ਉਹ ਹਰਮੀਤ ਸਿੰਘ ਸੰਧੂ ਦੇ ਗਲਾਂ ਦੇ ਵਿੱਚ ਹਾਰ ਪਾ ਕੇ ਉਹਨਾਂ ਦਾ ਸਵਾਗਤ ਕਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਵੱਡੀ ਜਿੱਤ ਜਿਹੜੀ ਹੈ ਹਰਮੀਤ ਸਿੰਘ ਸੰਧੂ ਨੇ ਤਕਰੀਬਨ ਬਾਰਾਂ ਹਜ਼ਾਰ ਦੀ ਲੀਡ ਦੇ ਨਾਲ ਇਹ ਜਿੱਤ ਜਿਹੜੀ ਹੈ ਉਹ ਦਰਜ ਕੀਤੀ ਹੈ। ਹਰਮੀਤ ਸਿੰਘ ਸੰਧੂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਜਿਹੜੀ ਹੈ ਇਹ ਵੱਡੀ ਜਿੱਤ ਇਸ ਵਕਤ ਹੋਈ ਹੈ ਔਰ ਗੈਂਗਸਟਰਵਾਦ ਤੋਂ ਧਮਕੀਆਂ ਜਿਹੜੀਆਂ ਉਹ ਦਵਾਈਆਂ ਗਈਆਂ, ਗੁਰੂ ਘਰਾਂ ਦਾ ਪੈਸਾ ਜਿਹੜਾ ਉਹ ਖਰਚ ਕੀਤਾ ਗਿਆ ਔਰ ਗੁਰੂ ਘਰ ਦੀ ਗੋਲਕ ਚੋਂ ਪੈਸੇ ਜਿਹੜੇ ਉਹ ਵੰਡੇ ਗਏ। ਔਰ ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਵੱਡੀ ਵੱਡਾ ਬਿਆਨ ਹਰਮੀਤ ਸਿੰਘ ਸੰਧੂ ਨੇ ਵੱਲੋਂ ਜਿਹੜਾ ਉਹ ਜਾਰੀ ਕੀਤਾ ਗਿਆ। ਤਸਵੀਰਾਂ ਤੁਹਾਡੇ ਨਾਲ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋ ਕਿ ਵੱਡੀ ਗਿਣਤੀ ਵਿੱਚ ਸ਼ੈਰੀ ਕਲਸੀ ਜਿਹੜੇ ਨਾਲ ਨਜ਼ਰ ਆ ਰਹੇ ਨੇ, ਵੱਡੀ ਗਿਣਤੀ ਵਿੱਚ ਸਮਰਥਕ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਵੱਡੀ ਜਿੱਤ ਹਰਮੀਤ ਸਿੰਘ ਸੰਧੂ ਦੀ ਹੋਈ ਹੈ। ਇੱਕ ਵਾਰ ਜਿੱਤ ਦੇ ਅੰਕੜੇ ਜਿਹੜੇ ਆ ਉਹ ਤੁਹਾਡੇ ਨਾਲ ਸਾਂਝੇ ਕਰ ਲੈਂਦੇ ਆ ਕਿ ਸੋਲਾਂ ਰਾਉਂਡ ਸੋਲਾਂ ਰਾਉਂਡ ਦੀ ਜਿਹੜੀ ਗਿਣਤੀ ਆ ਉਹ ਪੂਰੀ ਹੋਈ ਆ। ਤਸਵੀਰਾਂ ਇਸ ਵਕਤ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ
ਚੱਲ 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 ਚੱਲ।
ਉਹ ਇੱਕ ਮਿੰਟ, ਹੱਥ ਪਾਇਆ ਜੇ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਸੰਧੂ ਸਾਹਿਬ, ਸੰਧੂ ਸਾਹਿਬ, tarn taran ਦੀ ਜਨਤਾ ਨੂੰ ਕੀ ਕਹਿਣਾ ਚਾਹੁੰਦੇ ਹੋ?
ਸੰਧੂ ਸਾਹਿਬ,
ਅੱਜ ਐਡਾ ਫਤਵਾ ਦਿੱਤਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਦੇਖੋ ਇਹ ਇਹ ਜਿਹੜੀ ਜਿੱਤ ਆ, ਇਹ ਜਿੱਤ ਲੋਕਾਂ ਦੀ ਜਿੱਤ ਆ ਔਰ ਉਹਨਾਂ ਮਾੜੇ ਅਨਸਰਾਂ ਦੇ ਬਰਖਲਾਫ ਦੀ ਜਿੱਤ ਆ ਜਿਨ੍ਹਾਂ ਨੇ ਧਮਕਾ ਕੇ ਲੋਕਾਂ ਨੂੰ ਡਰਾ ਕੇ ਵੋਟਾਂ ਲੈਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਬਰਖਲਾਫ ਇਹ ਜਿੱਤ ਆ।
ਗੁਰਦੁਆਰਿਆਂ ਦਾ ਜ਼ਿਕਰ ਕੀਤਾ, ਕਿੰਨਾ ਕੁ ਪੈਸਾ ਮਿਸਯੂਜ਼ ਕੀਤਾ ਗਿਆ ਜੀ ਗੁਰਦੁਆਰਿਆਂ ਦਾ?
ਯਾਰ ਯਾਰ ਸਿੰਪਲ ਗੱਲ ਆ, ਅਕਾਲੀ ਦਲ ਨੇ ਕੀ ਨਹੀਂ ਕੀਤਾ? ਮੇਰੇ ਕੋਲ ਤੇ ਫੋਟੋਆਂ ਵੀ ਹੈਗੀਆਂ ਜਦੋਂ ਇਹ ਮੈਟ ਲੱਦਦੇ, ਬਿਸਤਰੇ ਲੱਦ ਲੱਦ ਜਿਹੜੇ ਪਿੰਡਾਂ 'ਚ ਲੈ ਕੇ ਜਾਂਦੇ ਆ ਇਹ, ਉਹ ਮੈਨੂੰ ਉਹ ਜਿਹੜੀਆਂ ਉਹ ਫੋਟੋਆਂ ਮੈਂ ਤੁਹਾਨੂੰ ਨਸ਼ਰ ਕਰੂੰਗਾ।
ਚਲੋ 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 ਚਲੋ। ਤਸਵੀਰਾਂ ਤੁਸੀਂ ਦੇਖੀਆਂ ਕਿ ਵੱਡਾ ਬਿਆਨ ਜਿਹੜਾ ਉਹ ਹਰਮੀਤ ਸਿੰਘ ਸੰਧੂ ਵੱਲੋਂ ਦਿੱਤਾ ਗਿਆ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀਆਂ ਉਹ ਗੁਰੂ ਘਰ ਦੀ ਗੋਲਕ ਦਾ ਇਸਤੇਮਾਲ ਕੀਤਾ ਗਿਆ, ਪੈਸਿਆਂ ਦਾ ਇਸਤੇਮਾਲ ਜਿਹੜਾ ਕੀਤਾ ਗਿਆ।
ਡਰੇ ਨਹੀਂ ਮਾਝੇ ਦੇ ਲੋਕ, ਠੋਕ ਵਜਾ ਕੇ ਵੋਟਾਂ ਪਾਉਂਦੇ।
ਸੰਧੂ ਸਾਹਿਬ, ਕਿਹੜੇ ਕਿਹੜੇ ਮਸਲਿਆਂ ਦੇ ਉੱਤੇ ਸਭ ਤੋਂ ਜ਼ਿਆਦਾ ਪੰਦਰਾਂ ਸਾਲ ਤੁਸੀਂ ਵਿਧਾਇਕ ਰਹੇ ਹੋ ਔਰ ਜਿਹੜੇ ਦਸ ਸਾਲ ਨਹੀਂ ਰਹੇ, ਜਿਹੜੇ ਵਿਕਾਸ ਕਾਰਜ ਨਹੀਂ ਹੋਏ, ਕਿਹੜੇ ਵਿਕਾਸ ਕਾਰਜ ਕਿਹੜੇ ਕਰਾਏ, ਕਿਹੜੇ ਵਿਕਾਸ ਕਾਰਜ ਕਰਾਉਣ ਜਾ ਰਹੇ ਹੋ ਹੁਣ ਜਲਦੀ?
ਚਲੋ ਆਓ।
ਸੰਧੂ ਸਾਹਿਬ, ਮਾੜਾ ਜਿਹਾ
ਫਲਾਈਓਵਰ ਤਾਂ ਕਹਿ ਆ ਤੇ ਗਾਂਹ ਕੱਢ ਲਓ ਜੀ।
ਸੰਧੂ ਸਾਹਿਬ, ਫਲਾਈਓਵਰ ਕਿੰਨੀ ਦੇਰ ਸੰਧੂ ਸਾਹਿਬ, ਫਲਾਈਓਵਰ ਕਿੰਨੀ ਦੇਰ ਚ ਹੁਣ, ਜਿਵੇਂ ਤੁਸੀਂ ਵਾਅਦਾ ਕੀਤਾ ਲੋਕਾਂ ਨਾਲ, ਕੀ ਕਹਿਣਾ ਚਾਹੁੰਦੇ ਹੋ?
ਸ਼ੁਰੂ ਹੋਊਗਾ ਜੀ, ਹੁਣੇ ਹੀ ਸ਼ੁਰੂ ਹੋਊਗਾ।
ਜਲਦੀ ਸ਼ੁਰੂ ਹੋਊਗਾ?
ਬਿਲਕੁਲ ਸ਼ੁਰੂ ਹੋਊਗਾ।
ਗੈਂਗਸਟਰਵਾਦ ਤੇ ਨੱਥ ਪਾਈ ਜਾਊਗੀ?
ਸੰਧੂ ਸਾਹਿਬ, ਗੈਂਗਸਟਰਵਾਦ ਤੇ ਨੱਥ ਪਾਈ ਜਾਵੇਗੀ? ਸੰਧੂ ਸਾਹਿਬ, ਗੈਂਗਸਟਰਵਾਦ ਤੇ ਨੱਥ ਪਾਈ ਜਾਵੇਗੀ?
ਗੈਂਗਸਟਰ ਠੋਕਾਂਗੇ ਬਣਾ ਕੇ।
ਓਕੇ।
ਬਿਲਕੁਲ ਹਰਮੀਤ ਸਿੰਘ ਸੰਧੂ ਨੇ ਕਿਹਾ ਕਿ ਗੈਂਗਸਟਰਵਾਦ ਨੂੰ ਠੋਕਿਆ ਜਿਹੜਾ ਜਾਵੇਗਾ ਔਰ ਗੈਂਗਸਟਰਵਾਦ ਨੂੰ ਖਤਮ ਜਿਹੜਾ ਕੀਤਾ ਜਾਵੇਗਾ। ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋ ਹਰਮੀਤ ਸਿੰਘ ਸੰਧੂ ਨੇ ਜਿੱਤ ਜਿਹੜੀ ਹੈ ਉਹ ਦਰਜ ਕੀਤੀ ਹੈ। ਵੱਡਾ ਬਿਆਨ ਜਿਹੜਾ ਉਹ ਜਾਰੀ ਕੀਤਾ ਕਿ ਗੈਂਗਸਟਰਵਾਦ ਨੂੰ ਖਤਮ ਜਿਹੜਾ ਉਹ ਕੀਤਾ ਜਾਵੇਗਾ ਔਰ ਜਿਹੜੇ ਵਿਕਾਸ ਕਾਰਜ ਜਿਹੜੇ ਹੋਣ ਵਾਲੇ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਉਹ ਕੀਤਾ ਜਾਵੇਗਾ। ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਦੇ ਨਾਲ ਹਰਮੀਤ ਸਿੰਘ ਸੰਧੂ ਇਸ ਵਕਤ ਜਿਹੜੇ ਨੇ ਉਹ ਲੋਕਾਂ ਦਾ ਸਵਾਗਤ ਜਿਹੜਾ ਕਬੂਲਦੇ ਹੋਏ ਨਜ਼ਰ ਆ ਰਹੇ ਨੇ। ਅੰਕੜਿਆਂ ਤੇ ਨਜ਼ਰ ਪਾਈ ਜਾਵੇ ਤਾਂ ਹਰਮੀਤ ਸਿੰਘ ਸੰਧੂ ਬਾਰਾਂ ਹਜ਼ਾਰ ਇਕਾਨਵੇਂ ਵੋਟਾਂ ਦੇ ਫਰਕ ਦੇ ਨਾਲ ਜੇਤੂ ਰਹੇ ਨੇ। ਬਾਰਾਂ ਹਜ਼ਾਰ ਇਕਾਨਵੇਂ ਵੋਟਾਂ ਦੇ ਫਰਕ ਦੇ ਨਾਲ ਜਿੱਤ ਜਿਹੜੀ ਹੈ ਉਹ ਦਰਜ ਕੀਤੀ ਗਈ ਹੈ।
ਬਾਰਾਂ ਹਜ਼ਾਰ ਇਕਾਨਵੇਂ ਵੋਟਾਂ ਦੇ ਫਰਕ ਦੇ ਨਾਲ ਜਿੱਤ ਜਿਹੜੀ ਹੈ ਉਹ ਦਰਜ ਕੀਤੀ ਗਈ ਹੈ ਔਰ shiromani akali dal ਦੇ ਸੁਖਵਿੰਦਰ ਕੌਰ ਜਿਹੜੇ ਨੇ ਉਹ ਤੀਹ ਹਜ਼ਾਰ ਪੰਜ ਸੌ ਵੋਟਾਂ ਦੇ ਨਾਲ, ਤੀਹ ਹਜ਼ਾਰ ਪੰਜ ਸੌ ਅਠਵੰਜਾ ਵੋਟਾਂ ਦੇ ਫਰਕ ਦੇ ਨਾਲ ਜਿਹੜੇ ਦੂਸਰੇ ਨੰਬਰ ਤੇ ਰਹੇ ਨੇ ਔਰ ਕੁੱਲ ਮਿਲਾ ਕੇ ਮਨਦੀਪ ਸਿੰਘ ਖਾਲਸਾ ਉੱਨੀ ਹਜ਼ਾਰ ਦੋ ਸੌ ਉੱਨੀ ਹਜ਼ਾਰ ਛੇ ਸੌ ਵੀਹ ਵੋਟਾਂ ਦੇ ਨਾਲ ਤੀਜੇ ਸਥਾਨ ਤੇ ਜਿਹੜਾ ਉਹ ਰਹੇ ਨੇ। ਇਸ ਦੇ ਨਾਲ ਹੀ ਕਾਂਗਰਸ ਦੇ ਕਰਨਵੀਰ ਸਿੰਘ ਪੰਦਰਾਂ ਹਜ਼ਾਰ ਅਠੱਤਰ ਵੋਟਾਂ ਦੇ ਨਾਲ ਚੌਥੇ ਨੰਬਰ ਤੇ ਰਹੇ ਨੇ। ਫਿਲਹਾਲ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਰਮੀਤ ਸਿੰਘ ਸੰਧੂ ਵੱਲੋਂ ਲੋਕਾਂ ਦਾ ਸਵਾਗਤ ਜਿਹੜਾ ਉਹ ਕਬੂਲਿਆ ਜਾ ਰਿਹਾ। ਆਪਣੀ ਸਕਰੀਨ ਤੇ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਇਸ ਵਕਤ ਕਿ ਵੱਡੇ ਫਰਕ ਦੇ ਨਾਲ ਇਹ ਜਿਹੜੀ ਜਿੱਤ ਆ ਉਹ ਦਰਜ ਕੀਤੀ ਗਈ ਹੈ ਹਰਮੀਤ ਸਿੰਘ ਸੰਧੂ ਦੇ ਵੱਲੋਂ। ਬਾਰਾਂ ਹਜ਼ਾਰ ਤੋਂ ਵੱਧ ਵੋਟਾਂ ਦੇ ਫਰਕ ਦੇ ਨਾਲ ਜੇਤੂ ਜਿਹੜੇ ਉਹ ਰਹੇ ਨੇ ਔਰ ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ tarn taran ਦੇ ਵਿੱਚ ਇਤਿਹਾਸ ਜਿਹੜਾ ਉਹ ਸਿਰਜਿਆ ਗਿਆ।